ਐਡਮਿਨਿਸਟ੍ਰੇਟ ਸੀਐਸਟੀ ਨੇ ਐਡਮਿਨਿਸਟ੍ਰੇਟਿਵ ਕੰਮ ਵੀ ਕਰਨੇ ਆ ਤੇ ਅਧਿਆਪਕਾਂ ਨੇ ਹੋਰ ਵੀ ਆਪਣੇ ਸਕੂਲ ਦੇ ਕੰਮ ਦੇਖਣੇ ਆ। ਕਾਫੀ ਮਲਟੀਪਲ ਕੰਮ ਜਿਹੜੇ ਅਸੀਂ ਦੇਖਦੇ ਹਾਂ, ਅਧਿਆਪਕ ਸਾਹਿਬਾਨ ਸਾਡੇ ਦੇਖਦੇ ਆ। ਤੇ ਇਸ ਤੋਂ ਇਲਾਵਾ ਜਿਹੜਾ ਹੈਗਾ ਮੇਨ ਮੁੱਦਾ ਜਿਹੜਾ ਸਾਡਾ ਹੈਗਾ ਇਨਰੋਲਮੈਂਟ ਦਾ ਹੈਗਾ, ਠੀਕ ਹੈ। ਇਹਨੂੰ ਅਸੀਂ ਜਿਹੜਾ ਹੈਗਾ ਪ੍ਰਾਇਓਰਟੀ ਬੇਸ ਤੇ ਕਰਨਾ ਕੰਮ। ਸਾਰੇ ਕੰਮ ਪ੍ਰਾਇਓਰਟੀ ਬੇਸ ਤੇ ਹੀ ਹੈ, ਵਨ ਬਾਈ ਵਨ ਅਸੀਂ ਲੈਂਦੇ ਹਾਂ। ਜਿਸ ਤਰ੍ਹਾਂ ਕਿ ਬੀਪੀਓ ਸਾਹਿਬ ਨੇ ਤੁਹਾਨੂੰ ਸਾਰਾ ਸ਼ਾਰਟਕਟ 'ਚ ਸਾਰਾ ਐਕਸਪਲੇਨ ਕਰਤਾ ਕਿ ਕਿਸ ਵਾਸਤੇ ਅਸੀਂ ਜਿਹੜੀ ਮੀਟਿੰਗ ਰੱਖੀ ਹੈ। ਸੋ ਇਨਰੋਲਮੈਂਟ ਦਾ ਜਿਹੜਾ ਹੈਗਾ ਬਹੁਤ ਸਾਡੀ ਘਟ ਗਈ ਹੈ, ਠੀਕ ਹੈ। ਇਸ ਨੂੰ ਅਸੀਂ ਵਧਾਉਣਾ ਹੈਗਾ। ਇੱਥੇ ਇਨਰੋਲਮੈਂਟ ਹੋ ਸਕਦੀ ਹੈ, ਵੱਧ ਸਕਦੀ ਹੈ ਸਾਡੇ ਥੋੜ੍ਹੇ ਜਿਹੇ ਐਫਰਟਸ ਪਾਉਣ ਦੇ ਨਾਲ, ਠੀਕ ਹੈ। ਇਸ ਕਰਕੇ ਇਸ ਦੇ ਵਿੱਚ ਅਸੀਂ ਆਪਣੇ ਐਫਰਟਸ ਪਾਣੇ ਹੈ, ਹਰੇਕ ਅਧਿਆਪਕ ਨੇ ਆਪਣੇ ਐਫਰਟਸ ਪਾਣੇ ਹੈ, ਹਰੇਕ ਸਕੂਲ ਨੇ ਪਾਣੇ ਹੈ। ਟੀਮ ਵਰਕ ਹੈ ਇੱਕ ਸਕੂਲ ਦਾ ਕਿ ਅਸੀਂ ਆਪਣੀ ਇਨਰੋਲਮੈਂਟ ਨੂੰ ਵਧਾਈਏ, ਠੀਕ ਹੈ। ਪਲੈਨਿੰਗ ਪਲੋਟਿੰਗ ਕਰਨੀ ਹੈ ਕਿ ਕਿਵੇਂ ਵਧਾ ਸਕਦੇ ਹਾਂ, ਕਿਹੜੇ ਅਸੀਂ ਐਫਰਟਸ ਲਗਾਈਏ, ਕਿਹੜੀ ਅਸੀਂ ਮਤਲਬ ਪਲੈਨਿੰਗ ਕਰੀਏ ਕਿ ਜਿਹਦੇ ਨਾਲ ਜਿਹੜੇ ਕੋਲ ਸਾਡੇ ਕੋਲ ਬੱਚੇ ਜਿਹੜੇ ਆ ਪ੍ਰਾਈਵੇਟ ਸਕੂਲਾਂ ਤੋਂ ਹਟ ਕੇ ਸਾਡੇ ਕੋਲ ਆਉਣ ਤੇ ਵੱਧ ਤੋਂ ਵੱਧ ਜਿਹੜੇ ਆ ਬੱਚੇ ਸਾਡੇ ਕੋਲ ਹਾਜ਼ਰ ਹੋਣ, ਠੀਕ ਹੈ। ਸਾਡੇ ਕੋਲ ਇੰਨੀਆਂ ਸਾਰੀਆਂ ਸਰਕਾਰ ਗ੍ਰਾਂਟਸ ਹੋ ਚੁੱਕੀ ਸੀ। ਉਸ ਤੋਂ ਬਾਅਦ ਜਿਹੜਾ ਹੈਗਾ ਅਸੀਂ ਹੁਣ ਕੰਟੀਨਿਊ ਰੱਖਣੀ ਹੈ। ਪ੍ਰੀ ਪ੍ਰਾਇਮਰੀ ਦੇ ਬੱਚੇ ਲਿਆਣੇ, ਪਲੀਜ਼ ਗੱਲਾਂ ਨਾ ਕਰੋ ਆਪਸ 'ਚ, ਬਾਅਦ ਚ ਟਾਈਮ ਦਿੱਤਾ ਜਾਏਗਾ ਆਪਸ ਡਿਸਕਸ਼ਨ ਦਾ, ਠੀਕ ਹੈ। ਤੇ ਤੁਸੀਂ ਜਿਹੜੀ ਹੈਗੀ ਹੈ ਆਪਣੀ ਇਨਰੋਲਮੈਂਟ ਕੰਟੀਨਿਊ ਰੱਖਣੀ ਹੈ। ਹੁਣ ਜਿਵੇਂ ਤੁਹਾਨੂੰ ਪਤਾ ਕਿ ਇਲੈਕਸ਼ਨ ਦਾ ਟਾਈਮ ਹੈ, ਇਲੈਕਸ਼ਨ 'ਚ ਨਾ ਤਾਂ ਕੋਈ ਰੈਲੀ ਕੱਢਣੀ ਜਾਂ ਇਸ ਤਰ੍ਹਾਂ ਦਾ ਕੁਝ ਨਹੀਂ ਕਰਨਾ ਸੀ, ਪਰ ਅਸੀਂ ਪੋਸਟਰ ਵੀ ਨਹੀਂ ਵੰਡਣੇ ਕੋਈ ਹਲੇ, ਉਹ ਅਸੀਂ ਬਾਅਦ ਚ ਕਰਾਂਗੇ ਪ੍ਰੋਸੈਸ, ਠੀਕ ਹੈ। ਪਰ ਤੁਸੀਂ ਜਾ ਕੇ ਵੈਸੇ ਆਪਣਾ ਵਰਬਲੀ ਤਾਂ ਕਹਿ ਸਕਦੇ ਹੋ ਨਾ, ਠੀਕ ਹੈ। ਸਕੂਲ ਤੋਂ ਜਾ ਕੇ ਇਹ ਨਹੀਂ ਵੀ ਸਕੂਲ ਤੋਂ ਗਏ ਆ ਵੀ ਗਏ ਤਾਂ ਗਏ ਆ, ਠੀਕ ਹੈ। ਕੁਝ ਟਾਈਮ ਲਿਮਿਟ ਹੋਏਗੀ, ਤੁਸੀਂ ਉਸ ਟਾਈਮ 'ਚ ਜਾ ਕੇ ਪਿੰਡ ਦਾ ਗੇੜਾ ਮਾਰ ਸਕਦੇ ਹੋ। ਸਾਰੇ ਟੀਚਰ ਨਹੀਂ ਜਾਣ, ਇੱਕ ਇੱਕ ਕਰਕੇ ਚੱਲ ਜਾਏ, ਉਹ ਤੁਹਾਡੇ ਸੀਐਚਟੀ ਤੁਹਾਡਾ ਪ੍ਰੋਗਰਾਮ ਸੈੱਟ ਕਰਨਗੇ, ਠੀਕ ਹੈ, ਵੀ ਕਿਸ ਤਰ੍ਹਾਂ ਤੁਸੀਂ ਰੋਟੇਸ਼ਨ 'ਚ ਜਾਣਾ ਜਾਂ ਕੀ ਕਰਨਾ, ਠੀਕ ਹੈ। ਕੋਆਰਡੀਨੇਸ਼ਨ ਨਾਲ ਕਰਨਾ ਤਾਂ ਕਿ ਬੱਚਿਆਂ ਦੀ ਇਨਰੋਲਮੈਂਟ ਵੱਧ ਸਕੇ, ਠੀਕ ਹੈ ਜੀ। ਇਸ ਗੱਲ ਦਾ ਖਾਸ ਧਿਆਨ ਰੱਖਣਾ, ਠੀਕ ਹੈ। ਸੀਐਚਟੀ ਸਾਹਿਬਾਨ ਮੀਟਿੰਗ ਇਸ ਤੋਂ ਬਾਅਦ ਰੁਕ ਕੇ ਆਪਣੇ ਕਲਸਟਰ ਦੇ ਨਾਲ ਬੈਠ ਕੇ ਮੀਟਿੰਗ ਕਰਨਗੇ ਇੱਥੇ ਹੀ, ਫਿਰ ਜਾਣਗੇ ਤੇ ਆਪਣਾ ਟਾਰਗੇਟ ਦੇਣਗੇ। ਸਭ ਪਿੰਡੇ ਮਿਲਿਆ ਕਿ ਅਲੱਗ ਤੋਂ ਮਿਲਿਆ? ਅੱਛਾ, ਦੀ ਮੀਟਿੰਗ ਤੋਂ ਬਾਅਦ ਤੇ ਕੋਈ ਐਡਮਿਸ਼ਨ ਹੋਏ ਤੁਹਾਡੇ ਹੋਰ?
ਹਾਂਜੀ ਮੈਮ। ਰਜਿਸਟ੍ਰੇਸ਼ਨ ਡਿਟੇਲ ਤਾਂ ਮੈਮ ਹੈਗੀ ਆ ਲਗਭਗ, ਜਿਸ ਤਰ੍ਹਾਂ ਦੋ ਬੱਚੇ ਪਰ ਸਕੂਲ ਦਾ ਟਾਰਗੇਟ ਤਾਂ ਉਹ ਸਾਡੇ ਮੇਰੇ ਕੋਲ ਤਕਰੀਬਨ ਪੂਰੇ ਆ। ਕੁਛ ਤਿੰਨ ਚਾਰ ਸਕੂਲ ਆ ਜਿਨ੍ਹਾਂ ਦਾ ਪਰ ਸਟੂਡੈਂਟ ਸਕੂਲ ਇੱਕ ਸਟੂਡੈਂਟ ਹੋਇਆ, ਬਾਕੀਆਂ ਦੇ ਦੋ ਦੋ ਹੋ ਚੁੱਕੇ ਆ। ਤੇ ਉਮੀਦ ਹੈ ਕਿ ਇਨਕਰੀਜ਼ ਹੋ ਜਾਏਗਾ, ਪਰ ਹਜੇ ਤੱਕ ਜਿੱਦਾਂ ਮੰਨ ਲਓ ਆਪਾਂ ਕਰ ਰਹੇ ਹਾਂ ਹੋਰ ਕੰਮ ਕਾਫੀ ਇਲੈਕਸ਼ਨ ਦਾ ਆਉਣ ਕਰਕੇ ਤੇ ਕੁਛ ਗ੍ਰਾਂਟ ਵੱਲ ਫੋਕਸ ਹੋਣ ਕਰਕੇ।
ਦੇਖੋ ਤੁਹਾਡਾ ਗਰੁੱਪ ਮੈਂ ਸਮਝ ਸਕਦੀ ਹਾਂ ਇਲੈਕਸ਼ਨ ਦਾ ਕੰਮ ਆ ਗਿਆ, ਹੋਰ ਕਈ ਤਰ੍ਹਾਂ ਦੇ ਕੰਮ ਹੈਗੇ ਜਿਹੜੇ ਸਾਡੇ ਆਪਣੇ ਰੁਝੇਵੇਂ ਹੁੰਦੇ ਆ ਸਕੂਲਾਂ।
ਹੈ ਉਹ ਚੱਲ ਰਿਹਾ। ਸੋ ਦਾਖਲੇ ਦੇ ਵਿੱਚ ਪਰਸੋਂ ਸਾਡੀ ਮੀਟਿੰਗ ਹੋਈ ਸੀਗੀ, ਜਿਹਦੇ ਵਿੱਚ ਕਿ ਸਾਡੇ ਸੀਐਚਟੀ ਸ਼ਾਮਲ ਸੀਗੇ। ਉਹ ਮੀਟਿੰਗ ਡੀਓ ਸਾਹਿਬ ਨੇ ਇੰਨੀ ਜੋਸ਼ੋ ਖਰੋਸ਼ ਨਾਲ ਕੀਤੀ ਕਿ ਇੱਕ ਵਾਰੀ ਸਾਨੂੰ ਵੀ ਐਂ ਲੱਗਦਾ ਸੀਗਾ ਵੀ ਵਾਕਈ ਜਿਹੜੇ ਦਾਖਲੇ ਦੇ ਦਿਨ ਆ ਉਹ ਬੜੀ ਸਖਤੀ ਨਾਲ ਜਿਹੜੇ ਹੈ ਸਾਡੇ ਲੰਘਣਗੇ, ਕਿਉਂ ਹਾਲ ਦੀ ਘੜੀ ਉਹ ਰਜਿਸਟਰਾਂ 'ਚ ਨੋਟ ਹੈ। ਪਰ ਨਾਲ ਦੀ ਨਾਲ ਅਸੀਂ ਇਸ ਗੱਲ ਤੋਂ ਅਵੇਸਲੇ ਨਾ ਹੋਈਏ ਕਿ ਬਈ ਜਿਹੜੇ ਦੇ ਵਿੱਚ ਪਤਾ ਵੀ ਦੋਏ ਬੱਚੇ ਦਾਖਲ ਹੁੰਦੇ, ਕੁਝ ਸਕੂਲ ਸਾਡੇ ਹੈਗੇ ਆ ਜਿਨ੍ਹਾਂ ਦਾ ਕਿ ਸਾਨੂੰ ਪਤਾ ਵੀ ਉੱਥੇ ਜਿਹੜਾ ਦਾਖਲਾ ਉਹ ਦੋ, ਤਿੰਨ, ਚਾਰ ਜਾਂ ਲਾਸਟ ਪੰਜ ਵਾਲਾ ਏ, ਉਹ ਤਾਂ ਚਲੋ ਕੋਈ ਗੱਲ ਨਹੀਂ ਹੈ ਜੇ ਅਵੇਸਲੇ ਹੈ, ਲੇਕਿਨ ਜਿਹੜੇ ਦੂਜੇ ਹੈ ਉਹਨਾਂ ਨੂੰ ਅੱਜ ਤੱਕ ਬੈਠਣ ਦਾ ਕੀ ਕਾਰਨ ਹੈ, ਕਿਉਂ ਢਿੱਲੇ ਪਏ ਹੋਏ ਹੈ? ਠੀਕ ਹੈ, ਆਪਾਂ ਉਹ ਦਾਖਲੇ ਦਾ ਜਿਹੜਾ ਟਾਰਗੇਟ ਹੈ ਉਹ ਅਚੀਵ ਕਰਨਾ, ਸੋ ਉਹ ਮੈਡਮ ਜੀ ਤੁਹਾਨੂੰ ਦੱਸ ਦੇਣਗੇ। ਅਗਲੀ ਗੱਲ ਜਿਹੜੀ ਸਾਡੇ ਕੋਲ ਮੇਨ ਹੈ ਉਹ ਹੈ ਗ੍ਰਾਂਟਸ ਬਾਰੇ। ਗ੍ਰਾਂਟਸ ਬਾਰੇ ਸਾਨੂੰ ਇਹ ਕਿਹਾ ਗਿਆ ਕਿ ਮਤਾ ਕਿਉਂ ਨਹੀਂ ਪਾਇਆ, ਜੇ ਤੁਹਾਨੂੰ ਲਾਇਬ੍ਰੇਰੀ ਗ੍ਰਾਂਟ ਆ ਗਈ ਤਾਂ ਕਿਉਂ ਨਹੀਂ ਮਤਾ ਪਾਇਆ? ਸਾਰਿਆਂ ਨੇ ਇੱਕੋ ਆਵਾਜ਼ ਦੇ ਵਿੱਚ ਕਿਹਾ ਵੀ ਉਹ ਗ੍ਰਾਂਟ ਨਹੀਂ ਆਈ। ਉਹ ਕਹਿੰਦੇ ਜੇ ਅੱਜ ਪੈਂਦੀ ਤਾਂ ਅੱਜ ਹੀ ਖਰਚਣੀ ਹੈ, ਜੇ ਸ਼ਾਮ ਨੂੰ ਪੈਂਦੀ ਤਾਂ ਸ਼ਾਮ ਨੂੰ ਹੀ ਖਰਚੋ। ਸੇਫਟੀ ਐਂਡ ਸਿਕਿਉਰਿਟੀ ਦਾ ਹੈ ਦੋ ਹਜ਼ਾਰ, ਉਹ ਵੀ ਸਾਰੇ ਹੀ ਹੈ। ਐਸਐਮਸੀ ਤਿੰਨ ਹਜ਼ਾਰ ਸਾਰੇ ਸਕੂਲ ਹੈ। ਯੂਥ ਐਂਡ ਇਕੋ ਕਲੱਬ ਪੰਜ ਹਜ਼ਾਰ ਵਾਲੇ ਸਾਰੇ ਸਕੂਲ ਹੈ ਵੀ। ਪ੍ਰੀ ਪ੍ਰਾਇਮਰੀ ਦਾ ਦੋ ਹਜ਼ਾਰ ਰੁਪਈਆ। ਸੋ ਇਹ ਸਾਰੀਆਂ ਗ੍ਰਾਂਟਾਂ ਜਿਹੜੀਆਂ ਜਿਹੜੀਆਂ ਥੱਲੇ ਮੈਂ ਬੋਲੀਆਂ ਲਾਇਬ੍ਰੇਰੀ ਤੋਂ ਬਾਅਦ, ਇਹ ਗ੍ਰਾਂਟਾਂ ਜਿਹੜੀਆਂ ਇਹਨਾਂ 'ਚ ਸ਼ਾਇਦ ਕੁਛ ਨਾ ਕੁਛ ਟਾਈਮ ਲੱਗੇ, ਬਾਕੀ ਤਾਂ ਤੁਹਾਡੀਆਂ ਰੈਡੀ ਸਮਝੋ ਵੀ ਆਈਆਂ ਹੋਈਆਂ। ਹਾਂਜੀ, ਹਾਂ, ਕੋਈ ਨਹੀਂ ਆ ਜਾਣੀ। ਮੈਂ ਉਹੀ ਦੱਸਿਆ ਵੀ ਜਿਹੜੀਆਂ ਮੈਂ ਲਾਸਟ ਬਾਅਦ ਚ ਬੋਲੀਆਂ ਲਾਇਬ੍ਰੇਰੀ ਤੋਂ ਬਾਅਦ, ਉਹ ਗ੍ਰਾਂਟਾਂ ਤੁਹਾਨੂੰ ਸਾਰੀਆਂ ਆਉਣ ਵਾਲੀਆਂ, ਜਿਹੜੀ ਰਹਿ ਗਈ ਕੁਛ ਪੈ ਗਈਆਂ, ਕੁਛ ਪੈ ਜਾਣੀਆਂ ਜਾਣੀ।
ਅੱਜ ਬਲਾਕ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਮੇਰੇ ਵੱਲੋਂ ਉਪ ਜ਼ਿਲ੍ਹਾ ਸਿੱਖਿਆ ਅਫਸਰ ਰੰਜਨਾ ਕਟਿਆਲ ਵੱਲੋਂ ਮੀਟਿੰਗ ਜਿਹੜੀ ਹੈ ਲਿੱਤੀ ਗਈ। ਇਸ ਦੇ ਵਿੱਚ ਇਨਰੋਲਮੈਂਟ ਦੀ ਜਿਹੜੀ ਸੀ ਗੱਲ ਕੀਤੀ ਗਈ ਹੈ, ਕਿਉਂਕਿ ਸਾਡੇ ਬਲਾਕ ਦੇ ਵਿੱਚ ਇਨਰੋਲਮੈਂਟ ਜਿਹੜੀ ਹੈ ਬਹੁਤ ਘੱਟ ਰਹੀ ਸੀ ਤੇ ਉਸਦੇ ਉਸਦੇ ਰਿਗਾਰਡਿੰਗ ਜਿਹੜੀ ਹੈ ਅੱਜ ਮੀਟਿੰਗ ਲਿੱਤੀ ਗਈ ਹੈ। ਵੱਖ-ਵੱਖ ਸਕੂਲਾਂ ਦੇ ਹੈਡਸ ਅਤੇ ਸੀ ਐਸ ਟੀ ਸਾਹਿਬਾਨ ਨਾਲ ਮੀਟਿੰਗ ਕੀਤੀ ਗਈ ਹੈ, ਤਾਂ ਉਹਨਾਂ ਨੇ ਆਸ਼ਵਾਸਨ ਦਿਲਾਇਆ ਕਿ ਅਸੀਂ ਜਿਹੜੀ ਹੈ ਇਸ ਸਾਲ ਵੱਧ ਤੋਂ ਵੱਧ ਬੱਚੇ ਇਨਰੋਲ ਕਰਾਂਗੇ ਤੇ ਜੋ ਵੀ ਸਾਡੇ ਬੱਚੇ ਘਟੇ ਆ ਉਹਨਾਂ ਨੂੰ ਅਸੀਂ ਕਿਸੇ ਤਰੀਕੇ ਵੀ ਜਿਹੜਾ ਹੈਗਾ ਬੱਚਿਆਂ ਦੀ ਇਨਰੋਲਮੈਂਟ ਵਧਾਉਣ ਵਿੱਚ ਪੂਰੀ ਕੋਸ਼ਿਸ਼, ਪੁਰਜ਼ੋਰ ਕੋਸ਼ਿਸ਼ ਕਰਾਂਗੇ। ਤਾਂ ਇਹ ਅਧਿਆਪਕਾਂ ਨਾਲ ਜਿਹੜੀ ਸੀ ਇੱਕ ਇਨਰੋਲ ਗ੍ਰਾਂਟਾਂ ਬਾਰੇ ਵੀ ਗੱਲ ਕੀਤੀ ਕਿ ਸਰਕਾਰ ਵੱਲੋਂ ਵੱਖ-ਵੱਖ ਗ੍ਰਾਂਟਾਂ ਜਿਹੜੀਆਂ ਪਾਈਆਂ ਗਈਆਂ, ਜੋ ਕਿ ਸਮੇਂ ਸਿਰ ਖਰਚਣ ਦਾ ਜਿਹੜਾ ਸਾਨੂੰ ਆਦੇਸ਼ ਹੋਏ ਹੈ, ਤਾਂ ਉਹਨਾਂ ਬਾਰੇ ਵੀ ਜਿਹੜੀ ਚਰਚਾ ਕੀਤੀ ਗਈ। ਤਕਰੀਬਨ ਸਾਰੇ ਅਧਿਆਪਕਾਂ ਨੇ ਗ੍ਰਾਂਟਾਂ ਜਿਹੜੀਆਂ ਸਮੇਂ ਸਿਰ ਖਰਚ ਲਈਆਂ ਤੇ ਕੁਝ ਦੀਆਂ ਰਹਿ ਗਈਆਂ, ਉਹ ਵੀ ਜਿਹੜੀਆਂ ਹੈਗੀਆਂ ਉਹਨਾਂ ਨੇ ਆਸ਼ਵਾਸਨ ਦਿਲਾਇਆ ਅਧਿਆਪਕਾਂ ਨੇ ਕਿ ਉਹ ਅੱਜ ਨਹੀਂ ਤਾਂ ਕੱਲ੍ਹ ਬਾਰਾਂ ਵਜੇ ਤੱਕ ਖਰਚ ਲੈਣਗੇ। Thank you.